ਤੁਹਾਡੇ ਕਿੱਤੇ ਦੀਆਂ ਤੁਹਾਡੇ ਕੋਲੋਂ ਮੈਂ ਖਾਮੀਆਂ ਪੁੱਛਦਾ, ਬੰਦੇ ਨੂੰ Realtor ਤੋਂ ਕਿਉਂ ਡਰਨਾ ਚਾਹੀਦਾ?
ਜ- ਜੇ ਆਪਾਂ ਕਹੀਏ Realtor ਤੋਂ ਡਰਨਾ ਕਿਉਂ ਚਾਹੀਦਾ, ਸਭ ਤੋਂ ਵੱਡੀ ਗੱਲ ਜਿਹੜਾ ਫਸਟ ਹੋਮ ਬਾਇਰ ਹੁੰਦਾ ਜੇ ਨਾ, ਉਹਨੂੰ ਕੁਝ ਨਹੀਂ ਪਤਾ ਹੁੰਦਾ।
ਹਾਂ, ਠੀਕ ਹੈ।
ਹਾਂਜੀ, ਉਹਨੂੰ ਤੁਸੀਂ ਜਿੱਧਰ ਨੂੰ ਲਾ ਦਿਓ ਉਹਨੇ ਉੱਧਰ ਨੂੰ ਲੱਗ ਜਾਣਾ, ਹਨਾ।
ਹਾਂ।
ਤੇ ਜੇ ਆਪਾਂ ਫਸਟ ਹੋਮ ਬਾਇਰ ਦੀ ਗੱਲ ਕਰੀਏ, ਉਹਨਾਂ ਨੂੰ ਥੋੜਾ ਬਹੁਤਾ ਆਪਣੇ ਆਪ ਨੂੰ ਮਾੜਾ ਜਿਹਾ ਐਜੂਕੇਟ ਕਰ ਲੈਣਾ ਚਾਹੀਦਾ।
ਬਿਲਕੁਲ।
ਜਿੱਥੇ ਉਹ ਘਰ ਦੇਖ ਰਹੇ ਨੇ, ਉੱਥੇ ਉਹਨਾਂ ਨੂੰ ਇੰਨੀ ਕੁ ਚੀਜ਼ ਦਾ ਪਤਾ ਹੋਣਾ ਚਾਹੀਦਾ ਜਿੱਥੇ ਅਸੀਂ ਘਰ ਦੇਖ ਰਹੇ ਹਾਂ, ਅੱਜ ਕੱਲ ਆਨਲਾਈਨ ਹਰ ਇੱਕ ਬੰਦੇ ਕੋਲ ਐਕਸੈਸ ਹੈਗਾ ਜੀ, ਜਿੰਨਾ ਕੁ ਸਾਡੇ ਕੋਲ ਥੋੜਾ ਜਿਹਾ ਵੱਧ ਹੋਊਗਾ, ਪਰ ਹਰ ਇੱਕ ਬੰਦੇ ਕੋਲ ਹੈਗਾ ਜੀ।
ਠੀਕ ਹੈ। ਠੀਕ ਹੈ।
ਜਿੱਥੇ ਬੰਦਾ ਜਿਹੜਾ ਘਰ ਦੇਖ ਰਿਹਾ ਜੇ, ਉਹਦੇ ਲਾਗੇ ਚਾਗੇ ਸੇਲਾਂ ਜ਼ਰੂਰ ਚੈੱਕ ਕਰ ਲੇ ਵੀ ਜੇ ਮੈਂ ਤਿੰਨ ਬੈੱਡਰੂਮ ਉੱਥੇ ਘਰ ਦੇਖ ਰਿਹਾ, ਉਹਦੇ ਲਾਗੇ ਚਾਗੇ ਕਿੰਨੇ ਦੇ ਵਿਕੇ ਨੇ ਪਿਛਲੇ ਤਿੰਨਾਂ ਮਹੀਨਿਆਂ 'ਚ ਉਹ ਘਰ, ਹਨਾ।
ਠੀਕ ਹੈ। ਠੀਕ ਹੈ।
ਤੇ ਜੇ ਉਹ ਘਰ ਵਿਕੇ ਨੇ ਅੱਠ ਲੱਖ ਦੇ ਤੇ Realtor ਤੁਹਾਨੂੰ ਕਹਿ ਰਿਹਾ ਸਾਢੇ ਅੱਠ ਲੱਖ, ਨੌਂ ਲੱਖ, ਤੇ ਇਹਦਾ ਮਤਲਬ ਵੀ ਉਹ ਤੁਹਾਡੇ ਲਈ ਬੰਦਾ ਨਹੀਂ ਸਹੀ ਹੈਗਾ,
ਹੂੰ।
ਨਹੀਂ ਸਹੀ,
ਹਨਾ।
ਠੀਕ ਹੈ।
ਨਹੀਂ ਸਹੀ।
ਹਾਂਜੀ, ਤੇ ਇਸ ਕਰਕੇ ਮੇਰੇ ਹਿਸਾਬ ਨਾਲ ਜਿਹੜੇ ਆਪਣੇ ਫਸਟ ਹੋਮ ਬਾਇਰ ਹੈ, ਉਹਨਾਂ ਨੂੰ ਵੀ ਥੋੜਾ ਜਿਹਾ ਐਜੂਕੇਟ ਹੋਣਾ ਚਾਹੀਦਾ ਵੀ ਇਹ ਨਹੀਂ ਵੀ ਸਾਰੀ ਚੀਜ਼ ਤੁਸੀਂ Realtor ਤੇ ਛੱਡ ਦਿਓ।
ਹਾਂ। ਹੂੰ।
ਆਪਾਂ ਤੁਹਾਨੂੰ ਪਤਾ ਸਾਰੀ ਉਮਰ ਦੀ ਕਮਾਈ ਹੁੰਦੀ ਜੇ ਬੜੇ ਬੰਦੇ ਨੇ ਘਰ ਲੈਣਾ ਹੁੰਦਾ ਨਾ, ਸਾਰੀ ਉਮਰ ਦੀ ਕਮਾਈ ਲਾਉਂਦਾ।